ਰਾਗ ਗੋਂਡ ਬਾਣੀ ਨਾਮਦੇਵ ਜੀ ਕੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਜੀ
ਅਸਵਮੇ ਅਸਵਮੇਧ ਜਗਨੇ, ਤੁਲਾ ਪੁਰਖ ਦਾਨੇ, ਪ੍ਰਯਾਗ ਇਸ਼ਨਾਨੇ, ਤਉ ਨਾ ਪੂਜੈ ਹਰ ਕੀਰਤ ਨਾਮਾ, ਆਪਣੇ ਰਾਮੈ ਭਜਰੇ ਮਨ ਆਲਸੀਆ ਰਹਾਉ।
ਹਾਂ ਹਾਂ, ਇਹ ਜੱਗ ਕਰਦੇ ਸੀਗੇ ਹਿੰਦੂ ਮੱਤ ਦੇ ਵਿੱਚ ਨਾ,
ਅੱਛਾ ਜੀ।
ਤੀਰਥ ਯਾਤਰਾ ਕਰਦੇ ਸੀ।
ਹੂੰ ਹੂੰ।
ਇਹ ਪ੍ਰਚਾਰ ਸੀ, ਹੁਣ ਵੀ ਹੈਗਾ। ਚਲੋ
ਅੱਛਾ ਜੀ।
ਉਹ ਕਹਿੰਦੇ ਆਸ਼ਮੇਧ ਯੱਗ ਕਰਦੇ ਸੀ ਬੜੇ ਬੜੇ ਰਾਜੇ
ਹੂੰ ਹੂੰ। ਜਗਨੇ। ਹੂੰ ਹੂੰ।
ਜਗਨੇ, ਹਾਂ ਜੱਗ ਕਰਦੇ ਸੀ, ਘੋੜਾ ਛੱਡ ਦੇਣਾ।
ਠੀਕ, ਜਗ ਕਰਦੇ ਸੀ, ਹਾਂ। ਠੀਕ ਹੈ ਜੀ।
ਹਾਂ ਤੇ ਪ੍ਰਯਾਗ,
ਤੁਲਾ ਪੁਰਖ ਦਾਨੇ,
ਹਾਂ ਬਰਾਬਰ ਸੋਨਾ ਦਾਨ ਦਿੰਦੇ ਤੇ ਆਪਣੇ
ਆਪਣੇ ਵਜਨ ਦੇ।
ਆਪਣੇ ਵਜਨ ਦੇ।
ਠੀਕ ਹੈ ਜੀ।
ਹਾਂ ਸੋਨਾ ਬਰਾਬਰ ਦੇਣਾ, ਤੋਲਾ ਤੋਲ ਕੇ।
ਠੀਕ ਹੈ ਜੀ। ਪ੍ਰਯਾਗ।
ਕੋਈ ਸੋਨਾ ਕੋਈ ਸੋਨਾ ਦਾਨ ਕਰਦਾ ਤਾ, ਕੋਈ ਅਨਾਜ ਦਾਨ ਕਰ ਦਿੰਦਾ ਸੀ, ਕੋਈ ਚਾਂਦੀ ਦਾਨ ਕਰਦਾ। ਦੇਖੋ ਨਾ ਜਿਹੇ ਜੀ ਕਿਸੇ ਦੀ ਹਸਤੀ ਹੋਈ,
ਠੀਕ ਹੈ ਜੀ।
ਆਪਣੇ ਬਰਾਬਰ ਤੋਲ ਕੇ ਦਾਨ ਕਰ ਦੇਣਾ।
ਠੀਕ ਹੈ ਜੀ। ਪਰਾਗ ਇਸ਼ਨਾਨੇ, ਪਰਾਗ ਲਿਖਿਆ ਹੋਇਆ, ਵੈਸੇ ਅੱਖਰ ਤਾਂ ਪ੍ਰਯਾਗ ਹੈ ਜੀ।
ਆ ਪ੍ਰਯਾਗਰਾਜ
ਠੀਕ ਹੈ ਜੀ।
ਉੱਥੇ ਇਹਦਾ ਇਸ਼ਨਾਨ ਕਰਨਾ।
ਠੀਕ ਹੈ ਜੀ।
ਹਾਂ
ਤੋ ਨਾ ਪੂਜੈ ਹਰ ਕੀਰਤ ਨਾਮਾ।
ਹਰ ਕੀਰਤੀ ਦੇ ਬਰਾਬਰ ਨਾਮਦੇਵ ਕਹਿੰਦਾ ਇਹ ਨਹੀਂ ਪਹੁੰਚਦੇ ਹਨ।
ਹੂੰ ਹੂੰ।
ਜਿਹੜਾ ਲੋਕ ਕੀਰਤੀ ਕਰਦੇ ਨੇ ਨਾ, ਉਹਦੀ ਜਸ ਕਰਦੇ ਨੇ ਪਰਮੇਸ਼ਰ ਦਾ, ਉਹਨਾਂ ਨੂੰ ਕੁਝ ਵੀ ਨਹੀਂ ਖਰਚ ਕਰਨਾ, ਖਰਚ ਕੁਝ ਵੀ ਨਹੀਂ ਹੁੰਦਾ, ਪਰ ਉਹਨਾਂ ਨੂੰ ਲਾਭ ਇਹਨਾਂ ਨਾਲੋਂ ਜ਼ਿਆਦਾ।
ਹੂੰ ਹੂੰ। ਠੀਕ ਹੈ ਜੀ। ਹਾਂ। ਠੀਕ ਹੈ ਜੀ।
ਮਤਲਬ ਹੈ ਉਹਨਾਂ ਨੂੰ ਲਾਭ ਤਾਂ ਬੈਨੀਫਿਟ ਤਾਂ ਹੈ ਇਹਨਾਂ ਨੂੰ ਸਾਰਿਆਂ ਨੂੰ ਜ਼ਿਆਦਾ, ਵੈਲਿਊ ਤਾਂ ਉਹਨਾਂ ਦੀ ਸਾਰਿਆਂ ਨੂੰ ਜ਼ਿਆਦਾ ਵੈਲਿਊ ਦਰਗਾਹ ਦੇ ਵਿੱਚ,
ਹੂੰ ਹੂੰ। ਹੂੰ ਹੂੰ।
ਫਲ ਤਾਂ ਉਹਦਾ ਸਾਰਿਆਂ ਨੂੰ ਜ਼ਿਆਦਾ ਇਹਨਾਂ ਨੂੰ।
ਹੂੰ
ਇਹਦਾ ਮਤਲਬ ਇਹ ਨਹੀਂ ਕਿ ਇਹਨਾਂ ਦਾ ਕੋਈ ਫਲ ਹੀ ਨਹੀਂ ਹੈ, ਇਹ ਵੀ ਨਹੀਂ ਕਿਹਾ ਨਾਮਦੇਵ ਨੇ,
ਹੂੰ ਹੂੰ। ਅੱਛਾ ਜੀ।
ਪਰ ਉਹ ਇਹਦੇ ਬਰਾਬਰ ਨਹੀਂ ਸੀ। ਉਹਨਾਂ ਦਾ ਫਲ ਫੁੱਲ ਤੱਕ ਜਾ ਸਕਦਾ ਸਿਰਫ, ਉਹ ਵੀ ਜੇ ਹੰਕਾਰ ਨਾ ਹੋਵੇ ਤਾਂ,
ਠੀਕ ਹੈ ਜੀ। ਹੂੰ
ਜੇ ਇਹਨਾਂ ਚੀਜ਼ਾਂ ਦਾ ਹੰਕਾਰ ਨਾ ਹੋਵੇ, ਰਿਐਕਸ਼ਨ ਨਾ ਹੋਵੇ,
ਹੂੰ ਹੂੰ।
ਤਾਂ ਇਹ ਫਲ ਤੱਕ ਜਾ ਸਕਦਾ, ਫੁੱਲ ਤੱਕ, ਸੌਰੀ ਫੁੱਲ ਤੱਕ।
ਠੀਕ ਹੈ ਜੀ। ਠੀਕ ਹੈ ਜੀ।
ਫਲ ਫੇਰ ਵੀ ਨਾਮ ਆਖਰ ਜਾ ਕੇ ਨਾਮ ਹੈ, ਹੋਰ ਕੁਝ ਨਹੀਂ ਹੈ।
ਫਲ ਫਲ ਹੂੰ। ਠੀਕ ਹੈ ਜੀ। ਆਪਣੇ ਰਾਮੈ ਭਜ ਰੇ ਮਨ ਆਲਸੀਆ ਰਹਾਉ।
ਦੇਖੋ ਆਪਣੇ ਰਾਮ ਦੀ ਗੱਲ ਕੀਤੀ ਹੁਣ,
ਹੂੰ ਹੂੰ।
ਭਾਈ ਦਾ ਮਤਲਬ ਜੁੜਨਾ ਹੁੰਦਾ, ਆਪਣੇ ਰਾਮ ਨਾਲ ਜੁੜਨਾ, ਰਾਮ ਤੇਰੇ ਅੰਦਰ ਹੈ।
ਹੂੰ ਹੂੰ ਹੂੰ।
ਆਪਣੇ ਰਾਮ ਹੈ, ਰਾਮ ਦਾ ਰਾਮ ਨਾਲ, ਆਪਣੇ ਰਾਮ ਨਾਲ ਜੁੜ, ਤੂੰ ਬਾਹਰਲੇ ਨੂੰ ਛੱਡ।
ਹੂੰ ਹੂੰ ਭਜਰੇ ਮਨ ਆਲਸੀਆ।
ਹਾਂ, ਉਹ ਆਲਸੀਆ ਆਪਣੇ ਰਾਮ ਨਾਲ ਜੁੜ ਜਾ, ਰਾਮ ਤਾਂ ਤੇਰੇ ਅੰਦਰ ਬੋਲਦਾ। ਤੂੰ ਕਿਹੜੇ ਬਾਹਰ ਤੁਰਿਆ ਫਿਰਦਾ, ਕਿਹੜੇ ਰਾਮ ਨੂੰ ਖੋਜਦਾ ਫਿਰਦਾ ਬਾਹਰ?
ਹੂੰ ਰਾਮਲੀਲਾ ਕਰਨੀ ਛੱਡ ਦੇ ਬਾਹਰ।
ਆਹੋ,
ਹਾਂਜੀ। ਗਿਆ ਪਿੰਡ ਭਰਤਾ ਬਨਾਰਸ ਅਤ ਅਸ ਬਸਤਾ, ਮੁਖ ਵੇਦ ਚਤੁਰ ਪੜਤਾ।
ਹਾਂ, ਕਹਿੰਦਾ ਗਿਆ ਤੇ ਜਾ ਕੇ ਪਿੰਡ ਦਾਨ ਕਰਦੇ ਨੇ, ਫਿਰ ਬਾਅਦ ਚ
ਠੀਕ ਹੈ। ਹੂੰ ਹੂੰ
ਪਿੰਡ ਭਰਾਉਣੇ ਪੈਂਦੇ ਨੇ ਵੀ ਉਹ ਉਹਦੀ ਮੁਕਤੀ ਨਹੀਂ ਹੋਈ।
ਠੀਕ ਹੈ ਜੀ।
ਉਹ ਬਾਅਦ ਦੇ ਨਾਲ ਕੁਝ ਨਹੀਂ ਬਣਦਾ ਹੈਗਾ। ਤੁਸੀਂ ਪਹਿਲਾਂ ਪਹਿਲਾਂ ਹੀ ਭਰ ਲਓ, ਸਭ ਕੁਝ ਕਰ ਲਓ ਆਪਣਾ। ਨਾਮ ਵਾਲੇ ਪਹਿਲਾਂ ਹੀ ਕਰ ਲੈਂਦੇ ਨੇ, ਬਾਹਰ ਵਾਲੇ ਪਿੱਛੋਂ ਜੰਮਦੇ ਫਿਰਦੇ ਨੇ, ਬਣਦਾ ਬਣਦਾ ਕੁਝ ਨਹੀਂ ਹੈਗਾ ਇਹਦਾ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਹਾਂਜੀ, ਗਿਆ ਜਾ ਕੇ ਪਿੰਡ ਭਰਦੇ ਨੇ, ਚਾਰ ਵੇ
ਹਾਂ ਹਾਂ, ਬਨਾਰਸ ਅਸ ਬਸਤਾ,
ਬਨਾਰਸ ਜਾ ਕੇ ਤਪ ਕਰਦੇ ਨੇ,
ਹੂੰ ਮੁਖ ਵੇਦ ਚਤੁਰ ਪੜਤਾ।
ਚਾਰ ਵੇਦ ਜ਼ਬਾਨੀ ਪੜ੍ਹਦੇ ਨੇ, ਯਾਦ ਕਰਦੇ ਨੇ,
ਹੂੰ ਹੂੰ
ਫੇਰ ਵੀ ਰਾਮ ਨਾਮ ਦੇ ਬਰਾਬਰ ਗੱਲ ਨਹੀਂ ਬਣਦੀ ਹੈ।
ਠੀਕ ਹੈ ਜੀ।
ਹਾਂ, ਗੱਲ ਫੇਰ ਵੀ ਨਹੀਂ ਬਣਦੀ।
ਸਗਲ ਤ ਠੀਕ ਹੈ ਜੀ। ਸਗਲ ਧਰਮ ਅਛਤਾ, ਗੁਰ ਗਿਆਨ ਇੰਦਰੀ ਦ੍ਰਿੜਤਾ, ਖਟ ਕਰਮ ਸਹਿਤ ਰਹਿਤਾ।
ਹਾਂ, ਕਰਮ ਦੇ ਨਾਲ ਦ੍ਰਿੜਤਾ
ਸਗਲ ਧਰਮ ਅਛਤਾ, ਅਛਤਾ, ਹਾਂਜੀ,
ਕੀ ਹੈ? ਸਗਲ ਧਰਮ
ਅਛਤਾ,
ਅੱਛਾ ਅੱਛਾ ਅੱਛਾ,
ਠੀਕ ਹੈ।
ਹਾਂ, ਅੱਛਾ, ਹਾਂ,
ਹੂੰ ਹੂੰ ਸਗਲ ਹੂੰ
ਸਗਲ ਧਰਮ ਦੇ ਹੁੰਦੇ ਹੋਏ, ਸਗਲ ਧਰਮ ਦੇ ਹੁੰਦੇ ਹੋਏ, ਮਤਲਬ ਸਗਲ ਸਾਰੇ ਧਰਮ ਦੇ ਕੰਮ ਕਰਦੇ ਹੋਏ,
ਹੂੰ ਹੂੰ
ਹਾਂ,
ਅਛਤਾ,
ਅੱਛੇ ਤੋਂ ਹੁੰਦਾ ਜੋ ਹੈ,
ਅੱਛਾ ਜੀ।
ਹਾਂ, ਜੋ ਹੈਗੇ ਧਰਮ ਦੇ ਕੰਮ ਸਾਰੇ,
ਗੁਰ ਗਿਆਨ ਇੰਦਰੀ ਦ੍ਰਿੜਤਾ।
ਹਾਂ, ਜੇ ਸਾਰੇ ਧਰਮ ਦੇ ਹੁੰਦੇ ਹੋਏ ਜਿਹੜਾ ਗੁਰ ਗਿਆਨ ਹੈ ਨਾ, ਤੇ ਬੁੱਧੀ ਦ੍ਰਿੜ ਕਰੇ।
ਹੂੰ
ਦੇਖੋ ਇੰਦਰੀ ਅਰਥ ਇੱਥੇ ਆ ਗਿਆ,
ਹਾਂਜੀ।
ਦ੍ਰਿੜ ਕਿਹਨੇ ਕਰਨਾ? ਅਕਲ ਨੇ, ਬੁੱਧੀ ਨੇ।
ਹੂੰ
ਬੁੱਧੀ ਨਾਲ ਦ੍ਰਿੜ ਕਰੇ, ਸਾਰਾ ਗਿਆਨ ਨੂੰ ਬੁੱਧੀ ਨਾਲ ਦ੍ਰਿੜ ਕਰੇ।
ਹੂੰ ਖਟ ਕਰਮ ਸਹਿਤ ਰਹਿਤਾ।
ਹਾਂ, ਛੇ ਕਰਮਾਂ ਦੇ ਸਹਿਤ ਰਹਿੰਦਾ ਹੋਇਆ, ਛੇ ਕਰਮ ਹੋਈ ਨੇ, ਦਾਨ ਦੇਣਾ, ਵਿਦਿਆ ਪੜ੍ਹਨੀ, ਦਾਨ ਦੇਣਾ ਲੈਣਾ, ਵਿਦਿਆ ਪੜ੍ਹਨੀ ਪੜ੍ਹਾਉਣੀ।
ਹੂੰ ਹੂੰ
ਹਾਂ, ਸਹਿਤਾ,
ਸ਼ਿਵਾ ਸ਼ਿਵਾ ਸ਼ਕਤ ਸੰਵਾਦੰ, ਮਨ ਛੋੜ ਛੋੜ ਸਗਲ ਭੇਦੰ।
ਹਾਂ, ਸੇਵਾ ਸਾਗਰ ਦਾ ਸੰਵਾਦ ਕਰਨਾ, ਲੋਕਾਂ ਨਾਲ ਚਰਚਾ ਕਰਨੀ,
ਅੱਛਾ ਜੀ। ਠੀਕ ਹੈ ਜੀ।
ਗਿਆਨ ਚਰਚਾ ਕਰਦੇ ਨੇ ਨਾ, ਸੰਵਾਦ ਕਰਨਾ, ਸੰਵਾਦ ਸੰਵਾਦ ਕਰਨਾ ਯਾਨੀ ਵਿਵਾਦ ਨਹੀਂ ਕਰਨਾ,
ਠੀਕ ਹੈ ਜੀ। ਹਾਂ ਹਾਂ। ਅੱਛਾ ਜੀ, ਸੰਵਾਦ ਕਰਨਾ।
ਸੰਵਾਦ ਕਰਨਾ ਯਾਨੀ ਉਹ ਧਰਮ ਚਰਚਾ ਜੀ ਜੋ ਕੁਝ ਪ੍ਰਾਪਤ ਹੋਵੇ, ਪ੍ਰਾਪਤੀ ਵਾਸਤੇ, ਪ੍ਰਾਪਤੀ ਵਾਸਤੇ ਕੁਝ ਕਰਨਾ, ਸੰਵਾਦ ਹੈ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਮਨ ਛੋੜ ਛੋੜ ਸਗਲ ਭੇਦੰ,
ਹਾਂ ਹਾਂ ਮਨ ਦੇ ਸਾਰੇ ਹਾਂ ਮਨ ਦੇ ਸਾਰੇ ਭੇਦ ਕੇ,
ਸਿਮਰ ਸਿਮਰ ਗੋਬਿੰਦੰ, ਭਜ ਨਾਮਾ ਤਰਸ ਭਵ ਸਿੱਧੰ।
ਹਾਂ
ਠੀਕ ਹੈ ਜੀ।
ਇਹ ਮਨ ਨੇ ਪਾਏ ਨੇ, ਕੋਈ ਕਿਸੇ ਚੀਜ਼ ਨੂੰ ਚੰਗਾ ਸਮਝਦਾ ਨਾ, ਜੋ ਕੋਈ ਕਿਸੇ ਜਿਹੜੀਆਂ ਗਿਣੀਆਂ ਨੇ, ਕੋਈ ਕਿਸੇ ਨੂੰ ਸਮਝਦਾ, ਕੋਈ ਕਿਸੇ ਨੂੰ ਸਮਝਦਾ, ਕੋਈ ਪਾਠ ਕਰਦੇ ਚੰਗੇ ਸਮਝਦਾ, ਕੋਈ ਗਿਆਨ ਚਰਚਾ ਚੰਗੀ ਸਮਝਦਾ, ਕੋਈ ਕਿਸੇ ਕੰਮ ਲੱਗਿਆ ਹੈ, ਕੋਈ ਕਿਸੇ ਲੱਗਿਆ।
ਠੀਕ ਹੈ ਜੀ।
ਇਹ ਸਾਰੇ ਭੇਦ ਨੇ।
ਅੱਛਾ ਜੀ।
ਮਨ ਦੀ ਆਪਣੇ ਆਪਣੇ ਮਨ ਦੀ ਰੁਚੀ ਹੈ।
ਅੱਛਾ ਜੀ।
ਛੋੜ ਸਗਲ ਸਗਲ ਭੇਦਮ,
ਹਾਂਜੀ। ਸਿਮਰ ਸਿਮਰ ਗੋਬਿੰਦੰ।
ਪਾ ਗੋਬਿੰਦ ਨੂੰ ਸਿਮਰ ਲੈ, ਬਾਕੀ ਕੁਝ ਵੀ ਕਰਨ ਦੀ ਲੋੜ ਨਹੀਂ।
ਠੀਕ ਹੈ ਜੀ।
ਜੇ ਇਕੱਲੇ ਗੋਬਿੰਦ ਦਾ ਸਿਮਰਨ ਕਰਨਾ, ਕੁਝ ਵੀ ਕਰਨ ਦੀ ਲੋੜ ਨਹੀਂ।
ਹਾਂ।
ਬਾਕੀ ਭਾਵੇਂ ਕਰੀ ਜਾ, ਭਾਵੇਂ ਕਰੀ ਜਾ, ਤਾਂ ਵੀ ਇਹੀ ਕੁਛ ਕਰਨਾ ਪੈਣਾ।
ਭਜ। ਅੱਛਾ ਜੀ।
ਜੇ ਉੱਪਰਲੇ ਕੰਮ ਕਰਦਾ ਵੀ ਹੈ ਤਾਂ ਵੀ ਗੋਬਿੰਦ ਸਿਮਰਨ ਬਿਨਾਂ ਗੱਲ ਨਹੀਂ ਬਣਨੀ।
ਹਾਂਜੀ। ਹੂੰ ਹੂੰ।
ਜੇ ਉੱਪਰਲੇ ਕੰਮ ਨਹੀਂ ਕਰਦਾ ਤਾਂ ਵੀ ਗੋਬਿੰਦ ਸਿਮਰਨ ਬਿਨਾਂ ਗੱਲ ਨਹੀਂ ਬਣਨੀ।
ਠੀਕ ਹੈ ਜੀ।
ਗੱਲ ਉਹਦੇ ਨਾਲ ਬਣਨੀ ਹੈ ਸੱਚ।
ਭਜ ਨਾਮਾ ਤਰਸ ਭਵ ਸਿੱਧੰ।
ਭਜ ਨਾਮਾ,
ਤਰਸ ਭਵ ਸਿੱਧੰ।
ਹਾਂ ਬਸ ਇਹ ਤਰੀਕੇ ਨਾਲ ਇਹ ਭਵ ਸਾਗਰ ਤਰਿਆ ਜਾ ਸਕਦਾ।
ਹੂੰ
ਭਵ ਸਾਗਰ ਤਰਨ ਦੀ ਹੈ, ਸੋਝੀ ਹੈ, ਇੱਥੋਂ ਪ੍ਰਾਪਤ ਹੋ ਜੂਗੀ।
ਹੂੰ। ਅੱਛਾ ਜੀ। ਭਜ ਭਜ ਨਾਮਾ ਭਵ ਤਰਸ, ਤਰਨ ਵਾਸਤੇ ਹੈ ਜੀ, ਭਵ ਸਿੱਧੰ।
ਹਾਂ ਹਾਂ ਭਵ ਸਿੱਧ
ਠੀਕ ਹੈ ਜੀ।
ਸਿੰਧੰ ਹੋ, ਸਿੱਧ ਭਵ ਸਿੰਧੰ,
ਭਵ ਸਿੱਧ, ਹਾਂ, ਸਿੰਧੰ ਹੈ ਜੀ, ਸਿੰਧੰ। ਹੂੰ
ਹਾਂ ਸਿੰਧੰ ਹੋਊਗਾ ਭਵ ਸਾਗਰ,
ਹੂੰ।
ਸਿੰਧ ਸਾਗਰ ਨੂੰ ਕਹਿੰਦੇ ਨੇ ਨਾ
ਅੱਛਾ ਜੀ, ਭਵ ਸਿੰਧੰ। ਠੀਕ ਹੈ ਜੀ। ਭਵ ਸਾਗਰ ਤੋਂ ਪਾਰ ਹੋ ਜਾਏਗਾ ਭਵ ਸਿੰਧ।
ਭਵ ਸਿੰਧ ਆਪਣਾ।
ਠੀਕ ਹੈ ਜੀ। ਇੱਥੇ ਦੀ ਸਮਾਪਤੀ ਹੈ ਜੀ ਸ਼ਬਦ ਦੀ।
ਠੀਕ ਹੈ।